ਅੱਜ ਮੇਰੇ ਪਿਤਾ ਜੀ ਦਾ ਬਰਥਡੇ ਹੈ। ਬਰਥਡੇ ਸੈਲੀਬ੍ਰੇਟ ਕਰਨ ਵਾਸਤੇ ਆਪਾਂ ਹੈਲਪੇਜ ਇੰਡੀਆ ਗੁਰਦਾਸਪੁਰ ਸਭ ਪਰਿਵਾਰ ਆਏ ਹਾਂ। ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਵੱਡਾ ਦਿਨ ਹੈ, ਭਾਗਸ਼ਾਲੀ ਦਿਨ ਹੈ, ਕਿਉਂਕਿ ਅੱਜ ਮੇਰੇ ਪਿਤਾ ਜੀ ਦਾ ਬਰਥਡੇ ਹੈ। ਇਸ ਦਿਨ ਨੂੰ ਹੋਰ ਖੁਸ਼ੀ ਨਾਲ ਭਰਪੂਰ ਕਰਨ ਵਾਸਤੇ ਆਪਾਂ ਹੈਲਪੇਜ ਇੰਡੀਆ ਚ ਆਏ ਹਾਂ ਕਿ ਇਹਨਾਂ ਸੀਨੀਅਰ ਸਿਟੀਜ਼ਨ ਨਾਲ ਮਿਲ ਕੇ ਆਪਾਂ ਬਰਥਡੇ ਸੈਲੀਬ੍ਰੇਟ ਕਰੀਏ। ਮੇਰੇ ਪਿਤਾ ਜੀ ਨੇ ਮੈਨੂੰ ਬਚਪਨ 'ਚ ਹੀ ਇਹ ਚੀਜ਼ਾਂ ਸਿਖਾਈਆਂ ਹੈ ਕਿ ਜਿਹੜੀ ਸਨਮਾਨ, ਰਿਸਪੈਕਟ ਸਿਰਫ ਵਿਸ਼ੇਸ਼ ਲੋਕਾਂ ਦਾ ਹੱਕ ਨਹੀਂ ਹੈ, ਇਹ 'ਚ ਹਰ ਇੱਕ ਬੰਦੇ ਦਾ ਹੱਕ ਹੈ। ਇਸ ਕਰਕੇ ਸਾਨੂੰ ਹਰ ਬੰਦੇ ਨਾਲ ਪਿਆਰ ਕਰਨਾ ਚਾਹੀਦਾ, ਕਿਸੇ ਨਾਲ ਸਾਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ। ਇਸ ਕਰਕੇ ਆਪਾਂ ਅੱਜ ਸਭ ਪਰਿਵਾਰ ਰਲ ਮਿਲ ਕੇ ਉਹ ਹੈਲਪੇਜ ਇੰਡੀਆ 'ਚ ਆਏ ਹਾਂ ਤੇ ਬਰਥਡੇ ਡੈਡ ਦਾ ਸੈਲੀਬ੍ਰੇਟ ਕਰਨ ਆਏ ਹਾਂ, ਕਿਉਂਕਿ ਇਹ ਦਿਨ ਬਹੁਤ ਵਧੀਆ ਦਿਨ ਹੈ, ਭਾਗਸ਼ਾਲੀ ਦਿਨ ਹੈ। ਤੇ ਮੈਂ ਪਰਮਾਤਮਾ ਸ਼੍ਰੀ ਹਨੂਮਾਨ ਜੀ ਅੱਗੇ ਬੇਨਤੀ ਕਰਦਾ ਕਿ ਮੇਰੇ ਪਿਤਾ ਦੀ ਲੰਬੀ ਉਮਰ ਕरें ਤੇ ਉਹਨਾਂ ਨੂੰ ਸਦਾ ਹੀ ਖੁਸ਼ ਰੱਖਣ। Thank you so much. ਦੇਖੋ ਜੀ, ਅੱਜ ਮੇਰੇ ਫਾਦਰ ਸਾਹਿਬ ਦੇ ਬਰਥਡੇ ਦੇ ਵਿੱਚ ਆਪਾਂ ਇੱਕ ਜਿੱਦਾਂ ਪਰਿਵਾਰ ਸੈਲੀਬ੍ਰੇਟ ਕੀਤਾ ਉੱਦਾਂ ਕੀਤਾ, ਪਲੱਸ ਆਪਾਂ ਇੱਕ ਬਲੈਂਕਟ ਜਿੰਨੇ ਓਲਡ ਏਜ ਹੋਮ ਚ ਸਾਰੇ ਹੈਗੇ ਆ, ਆਪਾਂ ਇੱਕ ਬਲੈਂਕਟ ਹਰ ਜਾਣੇ ਨੂੰ ਗਿਫਟ ਕਰਾਂਗੇ। ਸਾਰਿਆਂ ਨੂੰ ਇਹੀ ਤੁਹਾਡੇ ਚੈਨਲ ਰਾਹੀਂ ਅਪੀਲ ਕਰਾਂਗੇ ਕਿ ਸਾਰਿਆਂ ਨੂੰ ਹੀ ਜਿੱਦਾਂ ਚਾਈਲਡ ਹੋਮ ਹੈ, ਓਲਡ ਏਜ ਹੋਮ ਹੈ, ਉੱਥੇ ਆ ਕੇ ਖੁਸ਼ੀਆਂ ਆਪਣੀਆਂ ਸੈਲੀਬ੍ਰੇਟ ਕਰਨੇ ਚਾਹੀਦੇ, ਕਿਉਂਕਿ ਜਿਹੜੇ ਸੀਨੀਅਰ ਸਿਟੀਜ਼ਨ ਹੈ ਇਹਨਾਂ ਦੀ ਹਿੰਮਤ ਨੂੰ ਮੈਂ ਪ੍ਰਣਾਮ ਕਰਦਾ ਹਾਂ ਨਾ, ਤੇ ਸਾਨੂੰ ਬਹੁਤ ਪ੍ਰੇਰਨਾ ਮਿਲਦੀ ਹੈ ਕਿ ਇਸ ਉਮਰ 'ਚ ਵੀ ਆ ਕੇ ਇੱਕ ਹਿੰਮਤ ਨਾਲ ਇੱਥੇ ਰਹਿੰਦੇ ਆ, ਤੇ ਇਹਨਾਂ ਨੂੰ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਇੱਕ ਧੈਰਯ ਜੀਵਨ 'ਚ ਰੱਖਣਾ ਚਾਹੀਦਾ, ਇੱਕ ਹਿੰਮਤ ਨਾਲ ਰਹਿਣਾ ਚਾਹੀਦਾ ਵਾ। ਇਸ ਤੋਂ ਵੱਡੀ ਹੋਰ ਚੀਜ਼ ਕੀ ਹੋ ਸਕਦੀ ਹੈ? ਜਦੋਂ ਆਪਾਂ ਹਿੰਮਤ ਨਾਲ, ਧੈਰਯ ਨਾਲ ਤਾਂ ਪਰਮਾਤਮਾ ਦੀ ਰਜ਼ਾ 'ਚ ਰਾਜੀ ਹੋ ਕੇ ਖੁਸ਼ੀ ਨਾਲ ਜੀਵਨ ਬਤੀਤ ਕਰਦੇ ਆ, ਉਹ ਰਜ਼ਾ ਦੇ ਪਿੱਛੇ ਪਰਮਾਤਮਾ ਦਾ ਆਸ਼ੀਰਵਾਦ ਹੁੰਦਾ ਹੈ।
ਅਸੀਂ ਅੱਜ ਆਪਣੇ ਪਿਤਾ ਜੀ ਦਾ ਬਰਥਡੇ ਸੈਲੀਬ੍ਰੇਟ ਕਰਨ ਹੈਲਪਿੰਗ ਹੈਂਡ ਸੁਸਾਇਟੀ ਵੱਲੋਂ ਔਰ ਆਪਣੀ ਪੂਰੀ ਫੈਮਿਲੀ ਵੱਲੋਂ ਇੱਥੇ ਆਏ ਹਾਂ ਓਲਡ ਏਜ ਹੋਮ ਦੇ ਵਿੱਚ, ਔਰ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਇਹ ਲੋਕਾਂ ਦੇ ਵੀ ਮਨ ਦੇ ਕਈ ਸੁਪਨੇ ਹੁੰਦੇ ਨੇ, ਇਹਨਾਂ ਨੂੰ ਵੀ ਹੁੰਦਾ ਸੀ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਖਾਈਏ ਪੀਏ ਸੈਲੀਬ੍ਰੇਟ ਕਰੀਏ। ਥੋੜੀ ਜਿਹੀ ਆਪਣੇ ਵੱਲੋਂ ਇੱਕ ਕੋਸ਼ਿਸ਼ ਹੈ ਛੋਟੀ ਜਿਹੀ ਕਿ ਜਿਹੜੀ ਇਹਨਾਂ ਨੂੰ ਇੱਕ ਖੁਸ਼ੀ ਦਿੱਤੀ ਜਾਏ ਔਰ ਸਾਡੀ ਵੀ ਖੁਸ਼ੀ 'ਚ ਵਾਧਾ ਪਏ। ਔਰ ਅਸੀਂ ਚਾਹੁੰਦੇ ਹਾਂ ਕਿ ਹਮੇਸ਼ਾ ਸਾਡੇ ਲਈ ਵੀ ਪ੍ਰਾਰਥਨਾ ਕਰਨ ਤਾਂ ਕਿ ਅਸੀਂ ਸਾਲੋਂ ਸਾਲ ਇਨ- ਇੱਥੇ ਆ ਕੇ ਇਹਨਾਂ ਦੇ ਨਾਲ ਸੈਲੀਬ੍ਰੇਟ ਕਰੀਏ। ਮੇਰਾ ਬੇਟਾ ਬਹੁਤ ਛੋਟਾ ਜਿਹਾ ਸੀ ਜਦੋਂ ਤੋਂ ਅਸੀਂ ਇੱਥੇ ਆਉਣਾ ਸ਼ੁਰੂ ਹੋਏ ਹਾਂ, ਔਰ ਸਾਨੂੰ ਬਹੁਤ ਅੱਛਾ ਲੱਗਦਾ ਇੱਥੇ ਆ ਕੇ ਆਪਣੀਆਂ ਖੁਸ਼ੀਆਂ ਨੂੰ ਹੋਰ ਵਾਧੇ 'ਚ ਹੀ ਵੇਖਦੇ ਹਾਂ, ਔਰ ਮੈਂ ਚਾਹੁੰਦੀ ਹਾਂ ਸਾਰੇ ਹੀ ਇੱਦਾਂ ਕਰਨ। ਤੇ ਬੱਚਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਲੋਕਾਂ ਨੂੰ ਨਹੀਂ ਇੰਨਾ ਪਤਾ ਹੁੰਦਾ, ਪਰ ਸਾਡੇ ਬੱਚਿਆਂ ਨੂੰ ਪਤਾ ਕਿ ਕੀ ਹੈ, ਕਿਉਂ ਹੈ ਲੋਕ ਇੱਥੇ ਆ, ਔਰ ਆਉਣ ਵਾਲੇ ਫਿਊਚਰ 'ਚ ਅਸੀਂ ਇੱਦਾਂ ਦੀ ਕੋਈ ਮਾੜੀ ਸੋਚ ਨਹੀਂ ਰੱਖਣੀ ਕਿ ਅਸੀਂ ਕੱਲ੍ਹ ਨੂੰ ਦੇਖੀਏ ਕਿ ਹੋਰ ਵੀ ਲੋਕ ਇੱਦਾਂ ਦੇ ਵਿੱਚ। ਜੀ ਉਹਨਾਂ ਵਾਸਤੇ ਬਹੁਤ ਸ਼ੇਮਫੁਲ ਗੱਲ ਹੈ, ਇਹ ਤੋਂ ਵੱਡੀ ਤੇ ਹੋਰ ਕੋਈ ਗੱਲ ਹੋ ਹੀ ਨਹੀਂ ਸਕਦੀ।
ਕਿਉਂਕਿ ਮਾਪਿਓ ਹੀ ਸਾਡੀ ਨੀਂਹ ਹੁੰਦੇ ਨੇ। ਜੇ ਅਸੀਂ ਉਹਨਾਂ ਵਾਸਤੇ ਚੰਗਾ ਨਹੀਂ ਕਰ ਪਾ ਰਹੇ ਤੇ ਅਸੀਂ ਆਪਣੇ ਜੀਵਨ ਦੀ ਨੀਂਹ ਸੋਚੋ ਕਿ ਰੱਖੀ ਹੀ ਨਹੀਂ ਹੈ, ਉਹ ਖਤਮ ਹੈ, ਅੱਜ ਵੀ ਖਤਮ ਹੈ ਤੇ ਕੱਲ ਵੀ ਖਤਮ ਹੈ।